ਹਾਂਜੀ ਹਾਂਜੀ।
ਜੋ ਪਹਿਲਾਂ ਮੁੰਡਾ ਆਪ ਵੀ ਖਾਂਦਾ ਸੀਗਾ, ਉਹਨੇ ਚਿੱਟਾ ਛੱਡ ਕੇ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਮੁਹਿੰਮ ਛੇੜੀ ਹੈ।
ਜੀ ਜੀ। ਜੀ।
ਮੈਨੂੰ ਦਿਲੋਂ ਖੁਸ਼ੀ ਹੋਈ ਹੈ। ਮੈਂ ਇੱਥੇ ਕਨੇਡਾ ਦੇ ਵਿੱਚ ਬੈਠਾ, ਇੱਕ NRI ਹੋਣ ਦੇ ਨਾਤੇ ਮੈਂ ਉਹਦੀ ਫੁੱਲ ਸਪੋਰਟ ਤੇ ਹਾਂ।
ਹਾਂਜੀ। ਠੀਕ ਹੈ।
ਜਿਸ ਤਰੀਕੇ ਨਾਲ ਵੀ ਉਹ ਕਹੇਗਾ, ਹਰ ਤਰੀਕੇ ਦੀ ਅਸੀਂ ਉਸ ਨੂੰ ਸਪੋਰਟ ਕਰਾਂਗੇ।
ਹੂੰ ਹੂੰ।
ਉਹਨੂੰ ਕਹਾਂਗੇ ਕਿ ਬਿਲਕੁਲ ਵੀ ਡਰਨ ਦੀ ਜ਼ਰੂਰਤ ਨਹੀਂ ਹੈ, ਨਾ ਉਹਦੇ ਪਰਿਵਾਰ ਨੂੰ ਡਰਨ ਦੀ ਜ਼ਰੂਰਤ ਹੈ। ਅਸੀਂ ਨਾਲ ਖੜੇ NRI ਭਰਾ।
ਦੋਸਤੋ, ਕੱਲ੍ਹ ਅਸੀਂ ਇੱਕ ਖਬਰ ਲਗਾਈ ਸੀ, ਇੱਥੇ ਚਿੱਟਾ ਮਿਲਦਾ ਹੈ। ਇਹ ਮੁਹਿੰਮ ਚਲਾਈ ਸੀ ਇੱਕ ਨੌਜਵਾਨ ਵੱਲੋਂ। ਉਹ ਨੌਜਵਾਨ ਜਿਸ ਦਾ ਨਾਮ ਸਾਗਰ ਸੀ, ਉਹ ਪਹਿਲਾਂ ਖੁਦ ਚਿੱਟੇ ਦਾ ਸ਼ਿਕਾਰ ਸੀ ਅਤੇ ਉਸਨੇ ਚਿੱਟਾ ਛੱਡ ਦਿੱਤਾ ਹੈ। ਇਸ 'ਚੋਂ ਦਲਦਲ 'ਚੋਂ ਬਾਹਰ ਨਿਕਲ ਕੇ ਉਸਨੇ ਸੋਚਿਆ ਕਿ ਹੋਰ ਕੋਈ ਮਾਂ ਦਾ ਪੁੱਤ ਇਸ ਦਲਦਲ ਦੇ ਵਿੱਚ ਨਾ ਧਸੇ, ਤਾਂ ਉਹ ਮੂਹਰੇ ਲੱਗਿਆ ਅਤੇ ਉਸਨੇ ਚਿੱਟੇ ਵਾਲਿਆਂ ਦੇ ਖਿਲਾਫ ਜੰਗ ਛੇੜਤੀ। ਕੰਧ 'ਤੇ ਲਿਖਤਾ ਮੁਹੱਲੇ ਦੇ ਵਿੱਚ ਕਿ ਇੱਥੇ ਚਿੱਟਾ ਮਿਲਦਾ, ਤੀਰ ਦਾ ਨਿਸ਼ਾਨ ਲਗਾਇਆ। ਅਤੇ ਉਸ ਖਬਰ ਤੋਂ ਬਾਅਦ ਦੋਸਤੋ ਵੀਡੀਓ ਵਾਇਰਲ ਹੋਈ ਤਾਂ ਦੇਸ਼ ਵਿਦੇਸ਼ 'ਚ ਪਹੁੰਚੀ। ਸਾਡੇ ਕੋਲ ਇੱਕ NRI ਵੀਰਾਂ ਨੇ ਸੰਪਰਕ ਕੀਤਾ ਹੈ, ਇਸ ਨੌਜਵਾਨ ਦੀ ਤਾਰੀਫ ਵੀ ਕੀਤੀ ਹੈ, ਸ਼ਲਾਘਾ ਕੀਤੀ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਉਸ ਨੌਜਵਾਨ ਦੇ ਨਾਲ ਹਾਂ ਜਿਹੜਾ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਿਹਾ ਚਿੱਟਾ, ਉਹਦੇ ਖਿਲਾਫ ਖੜ੍ਹੇ ਹੋਣ ਵਾਲੇ ਹਰ ਨੌਜਵਾਨ ਦੇ ਅਸੀਂ ਹਰ ਉਸ ਵਿਅਕਤੀ ਦੇ ਨਾਲ ਹੈ ਜਿਹੜਾ ਪੰਜਾਬ ਨੂੰ ਬਚਾਉਣ ਦੇ ਲਈ ਮੂਹਰੇ ਆਉਂਦਾ ਹੈ। ਤਾਂ ਸਾਡੀ ਕਨੇਡਾ ਤੋਂ ਗੱਲ ਹੋਈ ਸੀ, ਕਨੇਡਾ ਦੇ Diljeet Singh Arora ਨੇ, ਉਹਨਾਂ ਨੇ ਸਾਨੂੰ ਕਾਲ ਕੀਤਾ ਅਤੇ ਉਹਦੀ ਅਸੀਂ ਰਿਕਾਰਡ ਵੀ ਕੀਤਾ ਹੈ, ਬਾਈਟ ਵੀ ਕੀਤੀ ਹੈ ਔਨ ਕਾਲ ਦੇ ਵਿੱਚ ਹੀ। ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਗੱਲਬਾਤ ਹੋਈ ਹੈ ਤਾਂ ਕਿ ਉਸ ਨੌਜਵਾਨ ਸਾਗਰ ਨੂੰ ਹੌਸਲਾ ਅਫਜ਼ਾਈ ਹੋਵੇ ਅਤੇ ਹੌਸਲਾ ਟੁੱਟੇ ਨਾ, ਕਿਉਂਕਿ ਦੋਸਤੋ ਇਹੀ ਜਿਹੜੀ ਮੁਹਿੰਮ ਹੁੰਦੀ ਹੈ ਉਹ ਆਮ ਤੌਰ 'ਤੇ ਇਸ ਕਰਕੇ ਬੰਦ ਹੋ ਜਾਂਦੀ ਹੈ ਕਿ ਲੋਕ ਉਹਦਾ ਸਾਥ ਛੱਡ ਜਾਂਦੇ ਆ। ਅਸੀਂ ਇਹ ਸ਼ੋਅ ਕਰਨਾ ਚਾਹੁੰਦੇ ਹਾਂ, ਇਹ ਦਿਖਾਉਣਾ ਚਾਹੁੰਦੇ ਹਾਂ ਕਿ ਤੂੰ ਇਕੱਲਾ ਨਹੀਂ ਹੈਗਾ, ਤੇਰੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਜੁੜੇ ਹੋਏ ਨੇ। ਅਤੇ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰੋ ਤਾਂ ਕਿ ਹੋਰ ਲੋਕਾਂ ਵਾਸਤੇ ਵੀ ਇਹ ਇੰਸਪੀਰੇਸ਼ਨ ਬਣੇ।
ਠੀਕ ਠਾਕ ਹੋ ਭਾਜੀ?
ਹਾਂਜੀ ਹਾਂਜੀ।
ਆਵਾਜ਼ ਆ ਰਹੀ ਹੈ?
ਹਾਂਜੀ, ਆ ਰਹੀ ਹੈ, ਆਵਾਜ਼ ਆ ਰਹੀ ਹੈ। ਅਤੇ ਹਾਂ, ਠੀਕ ਹੈ, ਠੀਕ ਹੈ।
ਹੋਰ ਸੁਣਾਓ?
ਫ੍ਰੀ ਹੋਏਗਾ 2 ਮਿੰਟ ਗੱਲ ਕਰਨ ਵਾਸਤੇ?
ਹਾਂ ਹਾਂ ਹਾਂ, ਠੀਕ, ਕਰਵਾ ਦਿਓ ਗੱਲ।
ਨਹੀਂ ਨਹੀਂ, ਮੈਂ ਐਕਚੁਅਲੀ ਉਹ ਮੁੰਡਾ ਤਾਂ ਨਹੀਂ ਸਾਨੂੰ ਹੈਗਾ ਨਾਲ ਸਾਡੇ।
ਅੱਛਾ, ਤੁਹਾਡੇ ਨਾਲ। ਅੱਛਾ, ਤੁਸੀਂ ਗੱਲ ਕਰਨੀ ਹੈ, ਕਰ ਲਓ।
ਹਾਂਜੀ, ਐਕਚੁਅਲੀ ਅਸੀਂ SP ਸਾਹਿਬ ਨੂੰ ਮਿਲੇ ਸੀ ਉਸ ਕੇਸ ਦੇ ਵਿੱਚ। ਅਸੀਂ ਮੀਡੀਆ ਮੀਡੀਆ ਦੇ ਬਿਹਾਫ 'ਤੇ ਮਿਲੇ ਸੀਗੇ ਅਤੇ ਉਹਨਾਂ ਦੀ ਬਾਈਟ ਵੀ ਕਰਕੇ ਆਏ, ਇੰਟਰਵਿਊ ਕਰਕੇ ਆਏ ਉਸ ਕੇਸ ਦੇ ਉੱਤੇ।
ਠੀਕ ਹੈ ਜੀ।
ਉਹਨਾਂ ਕਹਿੰਦੇ ਵੀ ਕਾਰਵਾਈ ਇਸ ਬੰਦੇ ਫੜੇ ਵੀ ਹੈ ਅਤੇ ਜਿਹੜੇ ਵੀ ਧਮਕਾਉਂਦੇ ਆ ਬੰਦੇ ਮੁੰਡੇ ਮੁਹੱਲੇ ਵਾਲਿਆਂ ਨੂੰ ਜਾਂ ਫਿਰ ਉਸ ਮੁੰਡੇ ਨੂੰ, ਉਹਨਾਂ ਦੀ ਕਾਰਵਾਈ ਕਰਾਂਗੇ ਅਸੀਂ।
ਠੀਕ ਹੈ, ਵਧੀਆ ਗੱਲ ਹੈ।
ਹਾਂਜੀ ਹਾਂਜੀ, ਅਸੀਂ ਉਹ ਇਸ ਕਰਕੇ ਗਏ ਸੀ ਵੀ ਚਲੋ ਮੁੰਡਾ ਨੇ ਮੁਹਿੰਮ ਸ਼ੁਰੂ ਕੀਤੀ ਹੈ ਤਾਂ ਆਪਾਂ ਉਹਦਾ ਸਾਥ ਦਈਏ।
ਬਿਲਕੁਲ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਜੀ।
ਹਾਂਜੀ, ਉਹ ਮੁੰਡਾ ਨਾ ਮੇਲ ਨਹੀਂ ਹੋ ਸਕਿਆ ਮੁੰਡੇ ਨਾਲ, ਇਸ ਕਰਕੇ ਪਰ ਮੈਂ ਉਹ ਮੁੰਡੇ ਨੂੰ ਇਹ ਸ਼ੋਅ ਆਫ ਕਰਨਾ ਵੀ ਚਲੋ ਤੇਰਾ ਸਾਥ ਬਾਹਰੋਂ ਵੀ ਹੋ ਰਿਹਾ, ਬਾਹਰੋਂ ਵੀ ਮਤਲਬ ਕਿ ਸਪੋਰਟ ਆ ਰਹੀ ਹੈ ਤਾਂ
ਹਾਂ, ਬਿਲਕੁਲ ਕਰਾਂਗੇ ਭਾਜੀ।
ਇਸ ਕਰਕੇ ਮੈਂ ਸੋਚਿਆ ਸੀ ਇੱਕ ਜਿਹੜੀ ਆਹ ਤੁਹਾਡੀ ਕਾਲ ਰਿਕਾਰਡ ਹੈ, ਰਿਕਾਰਡ ਕਰ ਲਈ, ਵਿੱਚ ਲਗਾ ਦਈਏ ਨਿਊਜ਼ ਦੇ।
ਹਾਂਜੀ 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 ਹਾਂਜੀ, ਕਰ ਲਓ।
ਔਨ ਕਰ ਦਿੰਦੇ ਹਾਂ।
ਆ ਭਾਈ ਸਾਹਿਬ, ਮੈਨੂੰ ਪਤਾ ਲੱਗਿਆ ਸੀਗਾ ਕਿ ਇੱਕ ਮੁੰਡਾ ਹੈ ਕੋਈ ਸਾਗਰ, ਸਾਗਰ ਮੁੰਡਾ ਹੈ ਜੋ ਕਿ ਬਠਿੰਡੇ ਦੇ ਵਿੱਚ ਜਿਹਨੇ ਚਿੱਟੇ ਦੀ ਮੁਹਿੰਮ ਚਲਾਈ, ਚਿੱਟੇ ਦੇ ਖਿਲਾਫ ਜਿਹਨੇ ਮੁਹਿੰਮ ਚਲਾਈ ਹੈ।
ਹਾਂਜੀ। ਜੀ ਜੀ। ਹਾਂਜੀ ਹਾਂਜੀ।
ਜੋ ਪਹਿਲਾਂ ਮੁੰਡਾ ਆਪ ਵੀ ਖਾਂਦਾ ਸੀਗਾ।
ਜੀ ਜੀ।
ਉਹਨੇ ਚਿੱਟਾ ਛੱਡ ਕੇ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਮੁਹਿੰਮ ਛੇੜੀ ਹੈ।
ਜੀ।
ਮੈਨੂੰ ਦਿਲੋਂ ਖੁਸ਼ੀ ਹੋਈ ਹੈ। ਮੈਂ ਇੱਥੇ ਕਨੇਡਾ ਦੇ ਵਿੱਚ ਬੈਠਾ, ਇੱਕ NRI ਹੋਣ ਦੇ ਨਾਤੇ ਮੈਂ ਉਹਦੀ ਫੁੱਲ ਸਪੋਰਟ ਤੇ ਹਾਂ।
ਹਾਂਜੀ। ਠੀਕ ਹੈ ਜੀ।
ਜਿਸ ਤਰੀਕੇ ਨਾਲ ਵੀ ਉਹ ਕਹੇਗਾ, ਹਰ ਤਰੀਕੇ ਦੀ ਅਸੀਂ ਉਸ ਨੂੰ ਸਪੋਰਟ ਕਰਾਂਗੇ।
ਹੂੰ ਹੂੰ।
ਉਹਨੂੰ ਕਹਾਂਗੇ ਕਿ ਬਿਲਕੁਲ ਵੀ ਡਰਨ ਦੀ ਜ਼ਰੂਰਤ ਨਹੀਂ ਹੈ, ਨਾ ਉਹਦੇ ਪਰਿਵਾਰ ਨੂੰ ਡਰਨ ਦੀ ਜ਼ਰੂਰਤ ਹੈ। ਅਸੀਂ ਨਾਲ ਖੜੇ NRI ਭਰਾ, ਅਸੀਂ ਹਰ ਤਰੀਕੇ ਦੇ ਨਾਲ ਉਹਦੀ ਮਦਦ ਕਰਾਂਗੇ, ਜਿਸ ਤਰੀਕੇ ਦੇ ਨਾਲ ਉਹ ਚਾਹੂਗਾ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਬਸ ਇਹੀ ਸੀ, ਮਤਲਬ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਬੰਦੇ ਨੂੰ ਕਿ ਮੇਰੇ ਨਾਲ ਵੀ ਕੋਈ ਹੈਗਾ, ਕਿਉਂਕਿ ਉਹਨੇ ਸ਼ੁਰੂ ਕਰ ਲਿਆ, ਮੁਹੱਲੇ ਵਾਲੇ ਨਾਲ ਸੀ ਉਸ ਟਾਈਮ, ਪਰ ਆਸੇ ਪਾਸੋਂ ਪ੍ਰੈਸ਼ਰ ਪ੍ਰੈਸ਼ਰ ਆਉਣ ਲੱਗ ਗਿਆ ਮੁਹੱਲੇ ਵਾਲਿਆਂ ਨੂੰ ਵੀ ਅਤੇ ਉਸ ਨੂੰ ਵੀ ਪ੍ਰੈਸ਼ਰ ਆਉਣ ਲੱਗ ਗਿਆ।
ਹਾਂਜੀ ਜੀ। ਨਹੀਂ, ਤੁਸੀਂ ਰਿਕਾਰਡ ਕਰ ਤੁਸੀਂ ਭਾਜੀ ਰਿਕਾਰਡ ਕਰ ਲਈ ਕਿ ਨਹੀਂ ਕੀਤੀ?
ਹਾਂ ਹਾਂ, ਰਿਕਾਰਡਿੰਗ ਔਨ ਕਰਤੀ ਬਾਈ, ਔਨ ਕਰਤੀ ਸੀ ਮੈਂ।
ਅੱਛਾ, ਉਹ ਕਰਤੀ ਸੀ, ਠੀਕ ਹੈ।
ਅਤੇ ਬਸ ਅਸੀਂ ਵੀ ਨਾਲ ਆ, ਮਤਲਬ ਕਿ ਅਸੀਂ ਵੀ ਨਾਲ ਇਸੇ ਕਰਕੇ ਖੜ੍ਹੇ ਹਾਂ ਕਿ ਚਲੋ ਬੰਦਾ ਹਿੰਮਤ ਕਰਕੇ ਬੰਦਾ ਤੁਰਿਆ ਤਾਂ ਅਸੀਂ ਵੀ ਨਾਲ ਤੁਰੀਏ।
ਹੋਰ ਕੁਝ ਕਹਿਣਾ ਕਹੋ ਤਾਂ ਮੈਂ ਕਹਿ ਦਿੰਦਾ ਭਾਜੀ। ਮੈਂ ਕਿਹਾ ਬਹੁਤ ਖੁਸ਼ੀ ਵਾਲੀ ਗੱਲ, ਦੇਖੋ ਭਾਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਨੌਜਵਾਨ ਮੁੰਡੇ ਵੀ, ਜਿਹੜਾ ਮੁੰਡਾ ਆਪ ਖਾਂਦਾ ਸੀਗਾ ਉਹਦਾ ਜੀਵਨ ਬਦਲਿਆ ਤੇ ਉਹ ਦੂਜਿਆਂ ਦਾ ਜੀਵਨ ਬਦਲਣ ਦੀ ਕੋਸ਼ਿਸ਼ ਕਰ ਰਹੇ।
ਹਾਂਜੀ ਹਾਂਜੀ।
ਇਸ ਤੋਂ ਵੱਡੀ ਕੋਈ ਗੱਲ ਨਹੀਂ ਆ।
ਹਾਂ, ਇਹੀ ਅਸੀਂ ਇੰਸਪੀਰੇਸ਼ਨ ਤੌਰ 'ਤੇ ਇੱਕ ਸਟੋਰੀ ਚਲਾਵਾਂਗੇ, ਇਹ ਵੀ ਇੰਸਪੀਰੇਸ਼ਨ, ਇੰਸਪਾਇਰ ਹੋਣਗੇ ਲੋਕ ਹੋਰ।
ਤੇ ਅਜਿਹੇ ਹਾਂ ਹਾਂ ਹਾਂ, ਲੋਕ ਇੰਸਪਾਇਰ ਹੋਣ ਉਸ ਤੋਂ। ਤੇ ਬਿਲਕੁਲ ਅਸੀਂ ਜਿਹੜੇ ਲੋਕ ਹੈਗੇ ਆ ਨਾਲ ਖੜੇ ਆ ਹਰ ਪੱਧਰ ਤੇ, ਜਿੰਨਾ ਪੰਜਾਬ ਦੇ ਵਿੱਚ ਵੀ ਉਸ ਬੰਦੇ ਦਾ ਪ੍ਰਚਾਰ ਕਰ ਸਕਾਂਗੇ ਕਰਾਂਗੇ।
ਹਾਂਜੀ
ਹੋਰਾਂ ਨੂੰ ਵੀ ਅਸੀਂ ਕਵਾਂਗੇ ਕਿ ਤੁਸੀਂ ਲੋਕ ਵੀ ਬਾਹਰ ਆਓ, ਨਿਕਲੋ ਤੇ ਇਹ ਜਿਹੜੀ ਚੀਜ਼ਾਂ ਹੈਗੀਆਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਕਿਉਂਕਿ ਹੁਣ ਮੇਰੇ ਭਰਾ ਦੀ ਆਪ ਦੀ ਡੈਥ ਹੋਈ ਹੈ ਭਾਜੀ ਨਸ਼ੇ ਦੇ ਵਿੱਚ।
ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਮੇਰੀ ਮਾਂ ਹੁਣ ਇਕੱਲੀ ਆ ਉੱਥੇ, ਇਕੱਲੀ ਰੁਲ ਗਈ ਨਾ।
ਓਕੇ। ਹਾਂਜੀ
ਸ਼ਰੀਕਿਆਂ ਨੇ ਚੱਕ ਕੇ ਉਹਦੀ, ਅਨਪੜ੍ਹ ਹੈਗੇ ਆ, ਪੇਪਰ ਤੇ ਜਿਹੜੇ ਹੈਗੇ ਸਾਈਨ ਕਰਵਾ ਲਏ ਆ।
ਅੱਛਾ।
ਜਿਹੜਾ ਤਾਂ ਨਸ਼ਾ ਕਰਦਾ ਉਹਨੂੰ ਨਹੀਂ ਪਤਾ ਹੁੰਦਾ ਹੈਗਾ, ਉਸ ਤੋਂ ਬਾਅਦ ਜਦੋਂ ਉਹਦੇ ਪਰਿਵਾਰ ਰੁਲਦਾ ਨਾ, ਉਹ ਸਮਝਣ ਵਾਲੀ ਗੱਲ ਹੈ ਨੌਜਵਾਨਾਂ ਨੂੰ।
ਹਾਂਜੀ ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ ਸਹੀ ਹੈ।
ਨੌਜਵਾਨ ਉਹਨਾਂ ਚੀਜ਼ਾਂ ਨੂੰ ਸਮਝਣ ਕਿ ਪਿੱਛੋਂ ਜਿਹੜਾ ਪਰਿਵਾਰ ਰੁਲਦਾ ਨਾ, ਉਹਦਾ ਦਰਦ ਮਹਿਸੂਸ ਕਰਨ।
ਹਾਂਜੀ ਹਾਂਜੀ।
ਤੁਸੀਂ ਤਾਂ ਨਸ਼ੇ ਕਰਕੇ ਖਤਮ ਹੋ ਜਾਂਦੇ ਹੋਵੋਗੇ, ਸ਼ਾਇਦ ਤੁਹਾਡੇ ਤਾਂ ਜੀਵਨ ਖਤਮ ਹੈ, ਪਰ ਜਿਹੜੇ ਜਿਉਂਦੇ ਰਹਿ ਜਾਂਦੇ ਆ, ਉਹ ਜਿਉਂਦੇ ਮਰ ਜਾਂਦੇ ਆ।
ਹੂੰ। ਜੀ ਜੀ।
ਬਸ ਉਹਨਾਂ ਨੂੰ ਇਹ।
ਇੱਕ ਤਾਂ ਨੌਜਵਾਨ ਪੁੱਤ ਦਾ ਜਿਹੜਾ ਦਰਦ ਆ, ਉਹਦਾ ਦਰਦ ਮਹਿਸੂਸ ਕਰਨਾ, ਫਿਰ ਉਸ ਤੋਂ ਬਾਅਦ ਜਿਹੜੇ ਆਸ-ਪਾਸ ਦੇ ਲੋਕ ਹੁੰਦੇ ਆ, ਸ਼ੈਤਾਨ ਲੋਕ, ਉਹ ਮਗਰ ਪੈ ਜਾਂਦੇ ਆ।
ਹੂੰ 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 ਹੂੰ।
ਕੱਲੀਆਂ ਮਾਵਾਂ ਕਿੱਥੇ ਜਾਣ, ਕੱਲੀਆਂ ਘਰ ਵਾਲੀਆਂ ਕਿੱਥੇ ਜਾਣ।
ਹਾਂਜੀ। ਬੜਾ ਬੜਾ ਮੁਸ਼ਕਿਲ ਸਰਵਾਈਵ ਕਰਨਾ ਜੀ, ਉਸ ਤੋਂ ਬਾਅਦ ਪਰਿਵਾਰ ਨੂੰ ਹੋ ਜਾਂਦਾ।
ਹਾਂ, ਬਹੁਤ ਔਖਾ ਭਾਜੀ ਉਹਨਾਂ ਨੂੰ, ਨੌਜਵਾਨਾਂ ਨੂੰ ਅਸੀਂ ਤਾਂ ਚਾਹੁੰਦੇ ਹੈਗੇ ਉਹ ਸਮਝਣ ਇਸ ਗੱਲ ਨੂੰ ਕਿ ਭਾਈ ਪਿੱਛੋਂ ਪਰਿਵਾਰ ਵੀ ਰੁਲਦਾ।
ਜੀ ਜੀ। ਹਾਂਜੀ ਹਾਂਜੀ। ਬਸ ਇਹੀ ਹੈ ਜ਼ਿਆਦਾਤਰ ਨਾ ਜੀ ਲੋਕ, ਜ਼ਿਆਦਾਤਰ ਨਾ ਲੋਕ ਇਸ ਤਰ੍ਹਾਂ ਮੁਹਿੰਮ ਸ਼ੁਰੂ ਕਰਦੇ ਆ, ਪਰ ਇਸੇ ਡਰ ਕਰਕੇ ਨਾ ਜੀ, ਪ੍ਰੈਸ਼ਰ ਹੋਣ ਕਰਕੇ ਹੀ ਬੰਦ ਹੋ ਜਾਂਦੀ ਹੈ ਮੁਹਿੰਮ ਤੇ ਵਿੱਚ ਰਹਿ ਜਾਂਦਾ ਗਾ।
ਆਪਦੀ ਮਾਂ ਨਾਲ ਤਾਂ ਪਿਆਰ।
ਇਸੇ ਕਰਕੇ।
ਨਹੀਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਤੁਸੀਂ ਬੋਲੋ, ਕੋਈ ਪੂਰੀ ਕਰੋ ਗੱਲ।
ਪਰ ਇਸੇ ਕਰਕੇ ਨਾ ਕੋਈ ਜਿਹੜੀ ਮੁਹਿੰਮ ਚੱਲਦੀ ਹੈ, ਕੋਈ ਵੀ ਚੱਲਦੀ ਹੈ ਇਸ ਤਰ੍ਹਾਂ ਦਾ, ਤੇ ਉਹ ਇਸੇ ਕਰਕੇ ਬੰਦ ਹੋ ਜਾਂਦੀ ਹੈ ਵੀ ਪ੍ਰੈਸ਼ਰ ਪੈ ਜਾਂਦਾ ਤੇ ਲੋਕ ਡਰ ਜਾਂਦੇ ਹੈਗੇ ਇਸ ਚੀਜ਼ ਕਰਕੇ ਵੀ ਸਾਡੇ ਕੋਈ ਪਰਿਵਾਰ ਦਾ ਸੋਚ ਜਾਂਦੇ ਆ। ਜੀ ਜੀ।
ਪਤਾ ਕੀ ਹੈ ਭਾਜੀ, ਸਾਡੇ ਨਾ ਗੁਰੂ ਸਾਹਿਬਾਨ ਨੇ ਨਿਰਭਉ ਹੋਣਾ ਸਿਖਾਇਆ, ਨਿਰਵੈਰ ਵੀ, ਨਿਰਭਉ ਵੀ।
ਹਾਂਜੀ ਹਾਂਜੀ। ਸ਼ੁਭ ਕਰਮਨ ਸੇ ਕਬਹੂ ਨਾ ਡਰੋ।
ਪਰ ਕੁਦਰਤੀ ਹੈ ਸਾਡੇ ਅੰਦਰ ਡਰ, ਹਾਂ ਸਾਡੇ ਅੰਦਰ ਡਰ ਹੁੰਦਾ, ਪਰ ਜਿੰਨਾ ਡਰ ਸਾਡੇ ਅੰਦਰ ਹੁੰਦਾ ਉਸ ਤੋਂ ਕਈ ਗੁਣਾ ਵੱਧ ਜਿਹੜਾ ਡਰ ਹੈਗਾ ਗਲਤ ਬੰਦਿਆਂ ਦੇ ਹੁੰਦਾ।
ਜੀ ਜੀ।
ਜਦੋਂ ਅਸੀਂ ਸੱਚੇ ਹੈਗੇ ਆ ਨਾ, ਸੱਚੇ ਦੇ ਨਾਲ ਸਾਰੇ ਖੜਨ ਲੱਗ ਜਾਂਦੇ ਆ। ਗੱਲ ਤੇ ਇੱਕ ਸ਼ੁਰੂਆਤ ਕਰਨ ਦੀ ਹੁੰਦੀ ਹੈ।
ਹਾਂਜੀ ਹਾਂਜੀ, ਜਿਵੇਂ ਕਹਿੰਦੇ ਆ ਵੀ।
ਜਦੋਂ ਕੋਈ ਬੰਦਾ ਇੱਕ ਅੜ ਜਾਂਦਾ, ਫਿਰ ਦੂਜਾ ਆ ਜਾਂਦਾ, ਤੀਜਾ ਆ ਜਾਂਦਾ, ਚੌਥਾ ਆ ਜਾਂਦਾ, ਪੰਜਵਾਂ ਆ ਜਾਂਦਾ, ਏਦਾਂ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਆ।
ਹੂੰ ਹੂੰ।
ਪਰ ਸ਼ੁਰੂਆਤ ਕਰਨ ਦੀ ਜ਼ਰੂਰਤ ਹੁੰਦੀ ਹੈ ਤੇ ਆਪਾਂ ਖੜੇ ਹਾਂ, ਆਪਾਂ ਡਟੇ ਹੋਏ ਹਾਂ ਤੇ ਮੈਂ ਪਿੱਛੇ ਹਟਣ ਵਾਲਿਆਂ ਦੇ ਵਿੱਚੋਂ ਹੈ ਨਹੀਂ ਬ్రో, ਤੇ ਆਪਾਂ ਪੂਰੀ ਸਪੋਰਟ ਕਰਾਂਗੇ।
ਜੀ। ਜੀ।
ਤੇ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਧਾਕੜ ਧਾਕੜ ਬੰਦੇ ਮੈਂ ਲੱਭੀ ਜਾਂਦਾ ਤੇ ਪ੍ਰਮਾਤਮਾ ਕਿਰਪਾ ਕਰੂਗਾ, ਆਪਾਂ ਉਹਨਾਂ ਨੂੰ ਵੀ ਅੱਗੇ ਲੈ ਕੇ ਆਵਾਂਗੇ।
ਠੀਕ ਹੈ, ਠੀਕ ਹੈ। ਬਸ ਚਲੋ, ਬਸ ਇਹੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਉੱਥੇ ਬੈਠੇ ਕੈਨੇਡਾ ਬਹਿ ਕੇ ਸਪੋਰਟ ਕਰ ਰਹੇ ਹੋ। ਇੱਕ ਹੁਣ ਜਿਹੜਾ ਤੁਸੀਂ ਇੱਕ ਮੈਸੇਜ ਦੇ ਦਿਓ ਉਸ ਮੁੰਡੇ ਨੂੰ, ਗੱਲ ਜੋ ਹੋਈ ਗੱਲ ਵੀ ਕਰਾ ਦਾਂਗੇ, ਤਾਂ ਜਿਹੜਾ ਮੁੰਡਾ ਸੁਣੂਗਾ ਉਹਨੂੰ ਸੁਣਾਵਾਂਗੇ ਕਿ ਤੇਰੇ ਵਾਸਤੇ ਮੈਸੇਜ ਕੀ ਦਿੱਤਾ ਹੈ, ਦਲਜੀਤ ਭਾਜੀ ਨੇ ਕੈਨੇਡਾ ਤੋਂ। ਛੋਟਾ ਜਿਹਾ ਇੱਕ ਮੈਸੇਜ ਬੋਲ ਦਿਓ ਉਹਦੇ ਵਾਸਤੇ।
ਮੈਂ ਸਾਗਰ ਭਾਜੀ ਨੂੰ ਇੱਕ ਗੱਲ ਕਹਾਂਗਾ ਕਿ ਡਟੇ ਰਹੋ, ਪਰਵਾਹ ਨਾ ਕਰੋ, ਇਹਨਾਂ ਲੋਕਾਂ ਦੇ ਵਿੱਚ ਕੋਈ ਦਮ ਨਹੀਂ ਹੁੰਦਾ। ਤੁਸੀਂ ਡਟੇ ਹੋਏ ਹੋ, ਪ੍ਰਮਾਤਮਾ ਸਭ ਤੋਂ ਜਿਹੜਾ ਸਭ ਤੋਂ ਵੱਡੀ ਸ਼ਕਤੀ ਹੈ ਉਹ ਪ੍ਰਮਾਤਮਾ, ਪ੍ਰਮਾਤਮਾ ਤੁਹਾਡੇ ਨਾਲ ਆ ਤੇ ਕੋਈ ਫਿਕਰ ਕਰਨ ਦੀ ਲੋੜ ਨਹੀਂ।
ਜੀ।
ਅਸੀਂ NRI ਭਰਾ ਬਾਹਰ ਬੈਠੇ ਹਾਂ, ਸਾਡੇ ਤਰਫੋਂ ਜੋ ਵੀ ਬਣ ਸਕਦਾ ਹੋਊਗਾ ਅਸੀਂ ਹਰ ਤਰ੍ਹਾਂ ਦੀ ਮਦਦ ਕਰਾਂਗੇ। ਹੋਰ ਪੰਜਾਬ ਦੇ ਜਿਹੜੇ ਲੋਕ ਹੈਗੇ ਆ, ਐਂਟੀ ਚਿੱਟਾ ਜਿਹੜੀ ਮੁਹਿੰਮ ਚਲਾ ਰਹੇ ਹੈਗੇ ਆ, ਦਾਸ ਦੇ ਉਹਨਾਂ ਦੇ ਨਾਲ ਸੰਪਰਕ ਹੈਗੇ ਆ, ਮੈਂ ਉਹਨਾਂ ਸਾਰਿਆਂ ਦੇ ਨੰਬਰ ਉਹਨੂੰ ਦੇ ਦੂੰਗਾ ਮੁੰਡੇ ਨੂੰ, ਉਹ ਮੁੰਡਾ ਉਹਨਾਂ ਨਾਲ ਫੋਨ ਕਰੇ, ਉਹ ਮੁੰਡੇ ਜਿਹੜੇ ਹੈਗੇ ਆ ਉਹ ਇਸ ਮੁੰਡੇ ਦੀ ਸਪੋਰਟ ਕਰਨਗੇ।
ਠੀਕ ਹੈ, ਠੀਕ ਹੈ।
ਇਹ ਵੀ ਉਹਨਾਂ ਦੀ ਮੁਹਿੰਮਾਂ ਦੇ ਵਿੱਚ ਜਾਵੇ, ਉਹ ਜਿਹੜੇ ਲੋਕ ਹੈਗੇ ਆ ਉਹ ਇਹਨਾਂ ਦੀ ਮੁਹਿੰਮਾਂ ਦੇ ਵਿੱਚ ਆਉਣਗੇ, ਪੂਰੀ ਫੁੱਲ ਸਪੋਰਟ ਕਰਨਗੇ ਹਰ ਪੱਖੋਂ। ਤੇ ਮੈਂ ਉਹਨੂੰ ਵਧਾਈ ਦਿੰਦਾ ਉਸ ਮੁੰਡੇ ਨੂੰ ਕਿ ਉਹਨੇ ਆਪਣਾ ਜੀਵਨ ਬਦਲਿਆ ਹੈਗਾ ਤੇ ਇਹ ਜੀਵਨ ਬਦਲਣ ਦੇ ਨਾਲ ਉਹਦੇ ਮਾਪਿਆਂ ਨੂੰ ਵੀ ਬੜੀ ਖੁਸ਼ੀ ਮਿਲੀ ਹੈ। ਜੇ ਹੁਣ ਚਿੱਟਾ ਖਾ ਖੂ ਕੇ ਕੱਲ ਨੂੰ ਪੂਰਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਮਾਪਿਆਂ ਦੇ ਉੱਪਰ ਜੋ ਬੀਤਦੀ ਹੈ, ਮਾਵਾਂ ਦੇ ਉੱਪਰ ਜੋ ਬੀਤਦੀ ਹੈ, ਉਹ ਬਿਆਨ ਨਹੀਂ ਕੀਤਾ ਜਾ ਸਕਦਾ।
ਨਹੀਂ, ਬਹੁਤ ਔਖਾ ਨਿਕਲਣਾ ਇਸ ਦਲਦਲ ਚੋਂ।
ਉਸਨੇ ਬਹੁਤ ਵਧੀਆ ਕੀਤਾ।
ਹਾਂਜੀ, ਜਿਹੜਾ ਇੱਕ ਵਾਰੀ ਇਹ 'ਚ ਪੈ ਗਿਆ, ਜੋ ਪੈ ਕੇ ਨਿਕਲ ਆਇਆ, ਉਹ ਬੜਾ ਹੀ ਕਿਸਮਤ ਵਾਲਾ ਮੰਨਦਾ ਮੈਂ ਉਸ ਬੰਦੇ ਨੂੰ ਜੀ, ਜਿਹੜਾ ਨਿਕਲ ਆਇਆ ਜਿਹੜਾ।
ਹਾਂ, ਤੇ ਉਹ ਰੋਲ ਮਾਡਲ ਬਣੇਗਾ। ਬਿਲਕੁਲ ਬਿਲਕੁਲ, ਉਹ ਮੁੰਡੇ ਨੂੰ ਕਹੋ ਕਿ ਹੋ ਸਕਦਾ ਵੀ ਸਾਗਰ ਜਿਹੜਾ ਮੁੰਡਾ ਹੈਗਾ, ਉਹ ਕੱਲ੍ਹ ਨੂੰ ਰੋਲ ਮਾਡਲ ਬਣ ਜੇ ਨੌਜਵਾਨਾਂ ਦਾ।
ਜੀ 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 ਬਿਲਕੁਲ।
ਸਾਨੂੰ ਏਦਾਂ ਦੇ ਆਈਕਨਸ ਚਾਹੀਦੇ ਆ।
ਬਿਲਕੁਲ, ਸਾਡੀ ਵੀ ਇਹੀ ਕੋਸ਼ਿਸ਼ ਹੈ ਜੀ, ਇਸੇ ਕਰਕੇ ਅਸੀਂ ਇਸ ਮੁਹਿੰਮ ਵਿੱਚ ਜੁੜੇ ਹਾਂ ਜੀ।
ਹਾਂ ਬਿਲਕੁਲ, ਮੈਂ ਤਾਂ ਤੁਹਾਡਾ ਵੀ ਧੰਨਵਾਦ ਕਰਦਾ ਭਾਜੀ।
ਨਹੀਂ ਨਹੀਂ, ਸਾਡਾ ਫਰਜ਼ ਬਣਦਾ ਜੀ ਅਸੀਂ
ਦੇਵਕਰਨ ਭਾਈ, ਤੁਹਾਡਾ ਵੀ ਧੰਨਵਾਦ ਹੈ। ਹਾਂ, ਤਾਂ ਫਰਜ਼ ਤਾਂ ਬਣਦਾ ਵੀ ਹੈ ਵੈਸੇ, ਫਿਰ ਵੀ ਤੁਹਾਡਾ ਹਾਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਜੁੜੇ ਹੋਏ ਹੋ। ਜਿਹੜਾ ਕੋਈ ਮੁਹਿੰਮ ਦੇ ਵਿੱਚ ਇਸ ਦੇ ਵਿੱਚ ਜੁੜਦਾ ਸੀ ਤਾਂ ਧੰਨਵਾਦ ਕਰਦੇ ਹਾਂ ਭਾਜੀ।
Thank you, thank you. ਤੁਹਾਡੇ ਨਾਲ ਸਾਨੂੰ ਹੋਰ ਹੌਸਲਾ ਮਿਲਿਆ ਜੀ ਇਸ ਚੀਜ਼ ਦਾ, ਤੇ ਤੁਹਾਡਾ ਵੀ ਧੰਨਵਾਦ ਬਹੁਤ ਬਹੁਤ ਜੀ।
ਨਹੀਂ ਨਹੀਂ, ਅਸੀਂ ਪੂਰੀ ਸਪੋਰਟ ਕਰਾਂਗੇ।
ਠੀਕ
ਹਾਂ, ਅਸੀਂ ਪੂਰੀ ਸਪੋਰਟ ਕਰਾਂਗੇ ਜਿੰਨਾ ਅਸੀਂ ਕਰ ਸਕਦੇ ਹੋਏ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ।
ਠੀਕ ਹੈ, ਠੀਕ ਹੈ, thank you ਭਾਜੀ ਤੁਸੀਂ, ਸ਼ੁਕਰੀਆ, ਫੇਰ ਆਪਾਂ ਗੱਲ ਕਰਾਂਗੇ ਜੀ ਇਸ ਤੋਂ ਬਾਅਦ।
ਠੀਕ ਹੈ ਭਾਜੀ, ਠੀਕ ਹੈ ਵੀਰ ਜੀ, ਧੰਨਵਾਦ।
ਠੀਕ ਹੈ, ਅਗਲੀ ਵਾਰ। ਓਕੇ ਜੀ, ਧੰਨਵਾਦ।
ਓਕੇ ਵੀਰ ਜੀ, ਓਕੇ।
ਤਾਂ ਇਹ ਸਾਡੇ ਦਲਜੀਤ ਅਰੋੜਾ ਜੀ ਸੀਗੇ, ਕਨੇਡਾ ਤੋਂ ਸਾਨੂੰ ਕਾਲ ਆਇਆ ਸੀ ਜਦੋਂ ਅਸੀਂ ਇਹ ਪੋਸਟ ਪਾਈ ਸੀ ਇਸ ਬਾਰੇ। ਐਂਟੀ ਚਿੱਟਾ ਦੀ ਮੁਹਿੰਮ ਚਲਾਈ ਵੀ ਇਹਨਾਂ ਨੇ ਵੀ, NRI ਭਰਾ ਸਾਡੇ ਹੈਗੇ ਆ ਤੇ ਹੋਰ ਵੀ ਬਹੁਤ ਸਾਰੇ NRI ਭਰਾ ਸਾਡੇ ਇਹਨਾਂ ਨਾਲ ਜੁੜੇ ਹੋਏ, ਇਹਨਾਂ ਦੇ ਜਿਹੜੀ ਮੁਹਿੰਮ ਹੈ ਐਂਟੀ ਚਿੱਟਾ ਫੌਜ ਦੇ ਨਾਮ ਤੋਂ ਚਲਾਈ ਹੋਈ ਹੈ। ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਉਸ ਜਿਹੜਾ ਮੁੰਡਾ ਨੌਜਵਾਨ ਦਲਜੀਤ ਹੈ ਉਸ ਨੂੰ ਵੀ ਵਧਾਈ ਦਿੰਦੇ ਹਾਂ ਕਿ ਇਸ ਦਲਦਲ ਚੋਂ ਬਾਹਰ ਨਿਕਲਿਆ, ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹ ਜਿਹੜਾ ਉਹਨੇ ਮੁਹਿੰਮ ਸ਼ੁਰੂ ਕੀਤੀ ਹੈ ਉਹਦੇ ਨਾਲ ਜੁੜੀਏ ਤੇ ਉਹਦਾ ਸਾਥ ਦਈਏ ਤੇ ਹੋਰ ਵੀ ਜਿਹੜੇ ਨਾਲ ਲੋਕ ਇਹਦੇ ਨਾਲ ਜੁੜਨ ਤੇ ਉਹਦਾ ਸਾਥ ਦੇਣ। ਧੰਨਵਾਦ ਜੀ, ਜੈ ਹਿੰਦ, ਜੈ ਭਾਰਤ।